ਬੱਚੇਦਾਨੀ ਦੀਆਂ ਰਸੌਲੀਆਂ, fibroid ਸਿਸਟ ਜਾਂ ਕੋਈ ਬੱਚੇਦਾਨੀ ਦਾ ਰੋਗ ਜਿਸ ਕਾਰਨ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ, ਤੁਹਾਨੂੰ ਆਪਰੇਸ਼ਨ ਵਾਸਤੇ ਰეკਮੈਂਡ ਕੀਤਾ ਹੈ, ਤਾਂ ਤੁਸੀਂ ਡਰੋ ਨਾ, ਘਬਰਾਓ ਨਾ, ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ। ਤੁਹਾਨੂੰ ਮੈਡੀਸਿਨ ਦੇਵਾਂਗੇ, ਸਲਾਹ ਦੇਵਾਂਗੇ, ਜਿਸ ਦੇ ਨਾਲ ਤੁਸੀਂ ਇਸ ਸਮੱਸਿਆ ਦੇ ਵਿੱਚੋਂ ਨਿਕਲ ਸਕਦੇ ਹੋ। ਪੰਜਾਬ 'ਚ ਇਹ ਬਹੁਤ ਜ਼ਿਆਦਾ ਬਿਮਾਰੀ ਜਿਹੜੀ ਹੈਗੀ ਵੱਧਦੀ ਜਾ ਰਹੀ ਹੈ। ਜਿਵੇਂ ਕਿ ਬਾਕੀ ਦੇ ਰੋਗ, ਜਿਵੇਂ ਆਪਾਂ ਪਹਿਲਾਂ ਕੈਂਸਰ ਦੀ ਗੱਲ ਕਰਦੇ ਸੀਗੇ, ਹੋਰ ਬਿਮਾਰੀਆਂ ਦੀ ਗੱਲ ਕਰਦੇ ਸੀਗੇ, ਅੱਜ ਦੇ ਟਾਈਮ ਦੇ ਵਿੱਚ PCOD, PCOS ਬਹੁਤ ਜ਼ਿਆਦਾ ਇਹ ਸਮੱਸਿਆ ਬੱਚਿਆਂ ਦੇ ਵਿੱਚ ਆ ਰਹੀ ਹੈ। ਅੱਗੇ ਕਨਸੀਵਿੰਗ 'ਚ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਲੜਕਿਆਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਸੋ ਜੇਕਰ ਕਿਸੇ ਵੀ ਬੱਚੇ ਨੂੰ ਇਦਾਂ ਦੀ ਸਮੱਸਿਆ ਕਿ ਉਹਨਾਂ ਦੇ ਅੱਗੇ ਬੇਬੀ ਨਹੀਂ ਹੋ ਰਿਹਾ, ਤਾਂ ਤੁਸੀਂ ਘਬਰਾਓ ਨਾ, ਇੱਕ ਵਾਰੀ ਸਾਡੇ ਕੋਲ ਵਿਜ਼ਿਟ ਕਰੋ, ਤੁਹਾਨੂੰ ਕੋਈ ਨਾ ਕੋਈ ਸਲਾਹ ਦੇਵਾਂਗੇ ਜਿਸ ਦੇ ਨਾਲ ਤੁਸੀਂ ਇਸ ਸਮੱਸਿਆ ਦੇ ਵਿੱਚੋਂ ਨਿਕਲ ਸਕਦੇ ਹੋ।
ਮੇਰੀ ਮਾਮੀ ਜੀ ਹੈਗੇ ਨੇ, ਉਹ ਰਸੌਲੀਆਂ ਦੀ ਦਵਾਈ ਲੈ ਕੇ ਗਏ ਸੀ।
ਅੱਛਾ ਜੀ।
ਉਹਨਾਂ ਨੂੰ ਤਾਂ ਕਾਫੀ ਤਕਲੀਫ ਸੀ। ਉਹਨਾਂ ਦੀ ਵੀ 4-5 ਮਹੀਨਿਆਂ ਚ ਉਹ ਵੀ ਕਾਫੀ, ਮਤਲਬ ਬਹੁਤ ਫਰਕ ਪੈ ਗਿਆ। ਉਹ ਸਾਰੇ ਠੀਕ ਹੋ ਗਏ, ਪੰਜ ਛੇ ਸੀ ਉਹਨਾਂ ਦੇ ਤੇ ਮੇਰੀ ਕਜ਼ਨ ਵੀ ਆਈ ਸੀ ਲੈਣ ਵਾਸਤੇ।
ਉਹ ਵੀ ਠੀਕ ਹੈ ਜੀ?
ਹਾਂਜੀ, ਉਹ ਵੀ ਠੀਕ ਨੇ। ਸਿਸਟਰ ਇਨ ਲਾਅ ਆਈਆਂ ਸੀ ਮੇਰੀਆਂ।
ਅੱਛਾ ਜੀ।
ਉਹਨਾਂ ਨੂੰ ਵੀ ਸੀ ਇਹੀ ਪ੍ਰੋਬਲਮ।
ਰਸੌਲੀਆਂ ਦੀ?
ਰਸੌਲੀਆਂ ਦੀ, ਹਾਂਜੀ, ਉਹ ਵੀ ਠੀਕ ਹੈ ਹੁਣ। ਮਤਲਬ ਜਿਨ੍ਹਾਂ ਨੂੰ ਵੀ ਅਸੀਂ ਰੈਫਰੈਂਸ ਦਿੱਤਾ ਹੈ, ਸਾਰੇ ਆਏ ਨੇ ਤੇ ਸਭ ਠੀਕ ਨੇ ਹੁਣ।